ਹਾਂਜੀ ਮਿੱਤਰੋ, ਕਰਨ ਲੱਗੇ ਹਾਂ ਆਪਾਂ ਵਲੌਗ ਦੀ ਸਟਾਰਟਿੰਗ ਬਈ। ਹੋਰ ਸਾਰੇ ਠੀਕ ਹੋਵਾਂਗੇ ਤੁਸੀਂ? ਚਲੋ ਦਿਖਾਉਂਦੇ ਆ ਬਈ ਕਬੂਤਰ ਕਬਾਤਰ ਤੁਹਾਨੂੰ ਅੱਜ ਫੇਰ।
ਆ ਮੇਰੀ ਬਣਾਏਗਾ?
ਆਪਾਂ ਆਏ ਆ ਬਈ ਅੱਜ ਚਾਚੇ ਰਾਂਝੇ ਦੇ ਕਬੂਤਰ ਵਿਖਾਉਣ ਘਰੇ, ਤੇ ਕਰਾਉਂਦੇ ਸ਼ੌਂਕ ਬਈ ਤੁਹਾਨੂੰ ਕਬੂਤਰਾਂ ਦਾ ਉਹਨਾਂ ਦਾ। ਆਹ ਵਿਜੇਪਾਲ ਆ ਬਈ ਮੁੰਡਾ ਮਗਰ ਖੜਾ।
ਕੀ ਹਾਲ ਹੈ ਵੀਰੇ? ਹੋਰ ਠੀਕ ਠਾਕ ਆ?
ਹੋਰ ਸਾਰੇ ਠੀਕ ਆ ਬਈ? ਕਰਾਉਂਦੇ ਸ਼ੌਂਕ ਬਈ ਕਬੂਤਰਾਂ ਦਾ। ਕਰੋ ਚੈੱਕ ਬਈ ਕਬੂਤਰ ਆ ਫਿਰਦੇ।
ਸੋਹਣੇ ਕੁੱਕੜ।
ਕੁੱਕੜ ਵੀ ਰੱਖੇ ਆ ਬਈ ਵਿੱਚ। ਆਹ ਬੈਂਟਮ ਫਿਰਦਾ ਬਈ, ਬੈਂਟਮ ਨਸਲ ਕੁੱਕੜ ਦੀ ਆਹ ਫਿਰਦਾ। ਇੱਕ ਦੇਸੀ ਕੁਕੜੀ ਆ ਵਿੱਚ। ਆਹ ਕਬੂਤਰ ਫਿਰਦੇ ਦਾਣੇ ਖਾਈ ਜਾਂਦੇ। ਆਹ ਚੀਨਾ ਗੁੜਕੀ ਜਾਂਦਾ।
ਕੀ ਅਗਲਾ ਕਹੇ ਬਈ ਯਾਰ ਬਾਹਰ ਨਾ ਪਾਇਆ ਕਰੇ ਦਾਣੇ ਯਾਰ।
ਕਬੂਤਰ ਦੱਸੋ ਬਈ ਠੀਕ ਆ? ਚੈੱਕ ਕਰੋ। ਆ ਹਜੇ ਬਈ ਵੇਖੋ ਫੋਨ ਵੇਖੀ ਜਾਂਦਾ ਗਾ। ਕੰਮ ਦਾ ਟਾਈਮ ਐ ਨੀ ਵੀ ਮੈਂ ਬੱਕਰੀਆਂ ਛੱਡ ਲਾਂ ਟਾਈਮ ਨਾਲ, ਤੇ ਮੋਬਾਈਲ ਵੇਖੀ ਜਾਂਦਾ ਗਾ। ਅੱਠ ਵੱਜ ਗਏ ਆ। ਹਾਂਜੀ ਬਈ, ਆਪਾਂ ਬਈ ਕਬੂਤਰਾਂ ਨੂੰ ਪਾਤਾ ਦਾਣਾ ਪਾਣੀ, ਤੇ ਹੁਣ ਬਈ ਆਪਾਂ ਚੱਲਦੇ ਆਂ ਲੱਭੀ ਬਾਈ ਕੋਲ। ਕੱਲ ਬਈ ਜਿਹੜੇ ਦੋ ਬੱਚੇ ਛੱਡੇ ਸੀ ਨਾ ਆਪਾਂ ਲੱਭੀ ਦੇ ਘਰੋਂ, ਇੱਕ ਤਾਂ ਬਈ ਆ ਗਿਆ ਸੀ ਕਾਲਾ ਚੀਨਾ, ਤੇ ਜਿਹੜਾ ਬਈ ਲਾਲ ਚੀਨਾ ਬੱਚਾ ਸੀ ਫਿੱਕਾ ਰੱਤਾ ਆ, ਉਹ ਬਈ ਪਿੰਡ 'ਚ ਫਿਰਦਾ ਗਾ। ਤੇ ਵੇਹਨੇ ਅੱਜ ਜੇ ਹੱਥ ਲੱਗਦਾ ਤਾਂ ਫੜਦੇ ਆ ਬਈ ਉਹਨੂੰ, ਫਿਰ ਤੁਹਾਨੂੰ ਕਰਾਉਂਦੇ ਸ਼ੌਂਕ ਬੱਚਿਆਂ ਦਾ ਬਈ। ਅੱਜ ਬਈ ਆਪਣੇ ਕੋਲੇ ਪੰਜ ਗਰਾਈ ਤੋਂ ਆਪਣੇ ਬਾਈ ਆਏ ਆ।
ਹਾਈਟੈਕ ਰਲਾ ਕੇ ਨਾ ਇੰਨੀ ਖੰਡ ਤੇ ਪਾਣੀ ਚ ਤੇ ਵਿੱਚ ਮਤਲਬ ਕਿੰਨੀ ਕਿੰਨੇ ਕਿੰਨੇ ਨੂੰ ਲੱਗਦੀ ਆ ਉਹ
ਆਹ ਦਮਨ ਬੈਠਾ ਬਈ, ਆਹ ਲੱਭੀ ਬੈਠਾ, ਆਹ ਖੁਸ਼ੀ ਬਈ। ਇਹ ਆਏ ਆ ਬਈ ਅੱਜ ਕਬੂਤਰ ਲੈਣ, ਤੇ ਦਿੰਨੇ ਆ ਬਈ ਜਾਨਵਰ ਇਹਨਾਂ ਨੂੰ, ਫਿਰ ਦਿਖਾਉਂਦੇ ਤੁਹਾਨੂੰ ਜਾਨਵਰ ਜਾਨਵਰ।
ਹਾਈਟੈਕ? ਆਪਾਂ ਵੀਹ ਐਮ ਐਲ ਲਾਉਂਦੇ ਸੀਗੇ ਚਾਰਾਂ ਕਬੂਤਰਾਂ ਨੂੰ।
ਆਹ ਕਬੂਤਰ ਚੈੱਕ ਕਰੋ ਸ਼ਾਹ।
ਅਹ ਅੱਸੀ ਐਮ ਐਲ ਪਾਣੀ ਦੇ ਇੱਕ ਢੱਕਣ ਤੇ।
ਪੰਜ ਗਰਾਈ ਵਾਲੇ ਮੁੰਡੇ ਬਈ ਜਾ ਵੜੇ ਆਪਣੇ ਬੇਲੀ ਪਿੰਡ, ਹੁਣੇ ਗਏ ਆ ਬਈ, ਦੇ ਤੇ ਉਹਨਾਂ ਨੂੰ ਕਬੂਤਰ, ਉਹਨਾਂ ਤੋਂ ਲੈ ਕੇ ਆਏ ਸੀ ਬਈ ਆਪਾਂ, ਉਹ ਵਾਪਸ ਕੀਤੇ ਉਹਨਾਂ ਦੇ ਜਾਨਵਰ। ਆ ਗਿਆ ਬਈ ਬੱਚਾ ਘਰੇ, ਜਿਹੜਾ ਕੱਲ ਉਡਾਇਆ ਸੀਗਾ, ਆਪ ਹੀ ਆ ਗਿਆ ਬਈ ਅੱਜ, ਹੁਣੇ ਬੈਠਾ ਆ ਕੇ ਹਜੇ। ਕਰੋ ਚੈੱਕ। ਆਹ ਸੀਗਾ ਬੱਚਾ ਲਾਲ ਚੀਨਾ ਫਿੱਕਾ ਰੱਤਾ।
ਪਿਆਉਂਦੇ ਆ ਪਾਣੀ ਪੂਣੀ ਇਹਨੂੰ, ਥੱਕਿਆ ਪਿਆ ਕੱਲ੍ਹ ਦਾ, ਭੁੱਖਾ ਆ ਜਾਵਾਂ ਬਈ। ਇਹ ਬਈ ਜਿਹੜਾ ਕੱਲ੍ਹ ਬੱਚਾ ਬਾਹਰ ਰਹਿ ਗਿਆ, ਇਹ ਬਈ ਆਪ ਹੀ ਆ ਕੇ ਬਹਿ ਗਿਆ ਛਤਰੀ ਤੇ, ਕਿਸੇ ਕੋਲੇ ਨਹੀਂ ਬੈਠਾ ਬਈ ਪਿੰਡ 'ਚ ਇਹ। ਤੇ ਲੱਗੀ ਤਹਿ ਤੇ ਬਹਿ ਗਿਆ ਆਪ ਹੀ ਆ ਕੇ। ਫਿਰ ਲਾ ਲਿਆ ਸੀ ਬਈ ਅਸੀਂ, ਤਾੜਤਾ ਹੁਣ। ਮੌਸਮ ਚੈੱਕ ਕਰੋ ਬਈ ਸ਼ਾਮ ਦਾ, ਬੱਦਲਵਾਈ ਬਣੀ ਪਈ ਆ ਬਈ ਪੂਰੀ, ਤੇ ਤਾ ਵੀ ਪੂਰਾ ਲੱਗਾ ਪਿਆ ਬਈ। ਦੇਖੋ ਮੌਸਮ, ਹਾਂ, ਬੱਦਲ ਬਣੇ ਪਏ ਆ ਬਈ। ਦੇਖੋ ਬਈ ਆਪਣੀ ਆਈ ਆ ਭਾਣਜੀ, ਕੱਲ ਭੈਣ ਆਈ ਸੀ ਰੱਖੜੀ ਬੰਨਣ ਬਈ, ਉਹਦੀ ਕੁੜੀ ਆ। ਕਰੋ ਚੈੱਕ। ਹੈਲੋ ਖੁਸ਼ੇ, ਬੋਲ ਕੁਛ। ਆ ਵੇਖੋ ਬਈ, ਸੌ ਰੁਪਈਆ ਕੱਲੀ ਖਾ ਜਾਂਦੀ ਇਹ ਕਿਉਂ।
ਓਏ ਹੋਏ। ਨਾ ਕੇ ਪੈ।
ਹਾਂਜੀ ਬਈ, ਕਰਦੇ ਆ ਆਪਾਂ ਬਈ ਵਲੌਗ ਦੀ ਐਂਡਿੰਗ ਤੇ ਕੱਲ ਨੂੰ ਮਿਲਦੇ ਆ ਬਈ ਨਵੇਂ ਵਲੌਗ ਦੇ ਨਾਲ।